ਜਿਹੜੇ ਲੀਡਰ ਹੁੰਦੇ ਆ ਬਈ ਉਹਨਾਂ ਨੂੰ ਤਾਂ ਧਰਨਾ ਲਾਉਣ ਦੇ ਪੈਸੇ ਮਿਲਦੇ ਆ ਤੇ ਦੂਜੀ ਜਨਤਾ ਉਹ ਜਿਹੜੀ ਮਗਰ ਹਰਲ ਹਰਲ ਕਰਦੀ ਰਹਿੰਦੀ ਆ। ਜਿਹੜੇ ਲੀਡਰ ਆ ਉਹ ਜਿਹੜੇ ਆਮ ਲੋਕਾਂ ਤੇ ਕੁੱਟ ਪਵਾ ਦਿੰਦੇ ਆ, ਠੀਕ ਆ, ਆਪ ਨਜ਼ਾਰੇ ਲੈਂਦੇ ਆ। ਜਿਹੜੇ ਇਹ ਨਹੀਂ ਚਾਹੁੰਦੇ ਕਿ ਜਿਹੜੇ ਹੇਠਲੇ ਲੋਕ ਆ ਉੱਤੇ ਆਉਣ, ਉਹ ਲੋਕ ਇਹ ਚੀਜ਼ਾਂ ਜਿਹੜੀਆਂ ਉਹ ਪ੍ਰਚਾਰਦੇ ਆ, ਪਰ ਇਹ ਅਸਲ ਸੱਚ ਨਹੀਂ ਆ।
ਕਈ ਜਥੇਬੰਦੀਆਂ ਵੀ, ਕਿਸਾਨ ਜਥੇਬੰਦੀਆਂ ਵੀ ਇਸ ਦੇ ਵਿੱਚ ਸ਼ਾਮਲ ਹੁੰਦੀਆਂ ਹੈ। ਕਈ ਕਈ ਜਥੇਬੰਦੀਆਂ, ਆਪਾਂ ਸਾਰੀਆਂ ਨੂੰ ਨਹੀਂ ਕਹਿੰਦੇ, ਕੁਝ ਕੁ ਜਥੇਬੰਦੀਆਂ ਮਤੇ ਪਾਉਂਦੀਆਂ ਹੈ।
ਜੀ ਜੀ ਜੀ
ਉਹਨਾਂ ਬਾਰੇ ਕੀ ਸੋਚਦੇ ਹੋ?
ਦੇਖੋ, ਇਹ ਸਮਾਜ ਦੇ ਵਿੱਚ ਇੱਕ ਲੰਮੇ ਸਮੇਂ ਤੋਂ ਜਿਹੜਾ ਪਾੜਾ ਉਹ ਪਿਆ ਹੋਇਆ ਭਾਰਤ ਦੇ ਵਿੱਚ, ਖਾਸ ਕਰਕੇ ਜਿਹੜਾ ਜਾਤੀ ਪ੍ਰਬੰਧ ਆ।
ਹੂੰ
ਜਾਤੀ ਪ੍ਰਬੰਧ ਨੇ ਮਨੁੱਖਾਂ ਨੂੰ ਕੈਟਾਗਰੀਆਂ ਦੇ ਵਿੱਚ ਵੰਡਿਆ ਹੋਇਆ ਤੇ ਇਹਦੇ ਨਾਲ ਹੀ ਜਾਤੀ ਪ੍ਰਬੰਧ ਤਾਂ ਸੀਗਾ ਹੀ, ਇਹਦੇ ਨਾਲ ਹੀ ਜਿਹੜਾ ਆਰਥਿਕ ਪਾੜਾ ਹੋਂਦ ਦੇ ਵਿੱਚ ਆਉਣ ਕਾਰਨ ਇਹ ਜਿਹੜਾ ਹੋਰ ਮਜ਼ਬੂਤੀ ਫੜ ਗਿਆ।
ਹੂੰ
ਜਿਹੜੇ ਬੰਦੇ ਨੂੰ ਨਹੀਂ ਵੀ ਕੋਈ ਮਤਾ ਪਾਏ ਦਾ ਫਾਇਦਾ ਹੁੰਦਾ, ਉਹ ਵੀ ਬਸ ਸਿਰਫ ਇਸ ਇਸ ਕਰਕੇ ਹੀ ਉਹ ਮਤੇ ਦੇ ਹੱਕ 'ਚ ਖੜ੍ਹ ਜਾਂਦਾ ਵੀ ਇਹ ਸਾਡੇ ਜਿਹੜੀ ਉਹ ਜੱਟ ਬਰਾਦਰੀ ਆ, ਜੱਟ ਭਰਾਵਾਂ ਨੇ ਜਿਹੜਾ ਇਹ ਰਲ ਕੇ ਮਤਾ ਪਾਇਆ, ਇਸ ਕਰਕੇ ਖੜ੍ਹ ਜਾਂਦਾ।
ਹੂੰ ਹੂੰ
ਇਸ ਕਰਕੇ ਇਹ ਜਿਹੜਾ ਫੈਕਟਰ ਆ ਜਾਤੀਵਾਦ ਦਾ ਤੇ ਆਰਥਿਕ ਪਾੜੇ ਦਾ, ਇਹਦੇ ਵਿੱਚ ਜਿਹੜਾ ਉਹ ਕਾਰਗਰ ਆ। ਕਿਸਾਨੀ 'ਚ ਵੀ ਕਈ ਪਰਤਾਂ ਨੇ, ਨਿਮਨ ਕਿਸਾਨੀ ਆ, ਦਰਮਿਆਨੀ ਕਿਸਾਨੀ ਆ, ਧਨੀ ਕਿਸਾਨੀ ਆ, ਠੀਕ ਆ।
ਹੂੰ ਹੂੰ
ਇੱਦਾਂ ਹੀ ਜਿਹੜਾ ਇਹ ਸਮਾਜ ਪਰਤਾਂ ਦੇ ਵਿੱਚ ਉਹ ਵੰਡਿਆ ਹੋਇਆ ਹੈਗਾ। ਪਰ ਤੁਸੀਂ ਦੇਖੋ, ਜਦੋਂ ਪੰਜਾਹ ਡਿਗਰੀ ਸੈਲਸੀਅਸ ਨੂੰ ਤਾਪਮਾਨ ਪਹੁੰਚਿਆ ਸੀ, ਪਹੁੰਚਿਆ ਹੋਇਆਗਾ, ਇਹਨਾਂ ਦਿਨਾਂ ਦੇ ਵਿੱਚ ਜਦੋਂ ਸਮਾਜ ਦਾ ਇੱਕ ਤਬਕਾ ਉਹ ਏਸੀਆਂ ਦੀ ਠੰਡੀ ਹਵਾ ਫੱਕ ਰਿਹਾ ਤੇ ਇੱਕ ਤਬਕਾ ਖੇਤਾਂ ਦੇ ਵਿੱਚ ਇੰਨੀ ਹੁਮਸ ਦੇ ਵਿੱਚ ਆਪਣੇ ਬਾਲ ਬੱਚਿਆਂ ਸਮੇਤ ਉਹ ਸਵੇਰ ਦੇ ਪੰਜ ਵਜੇ ਤੋਂ ਲੱਗ ਕੇ ਰਾਤ ਦੇ ਅੱਠ ਵਜੇ ਤੱਕ ਉਹ ਖੇਤਾਂ ਦੇ ਵਿੱਚ ਖਪਦਾ।
ਹੂੰ ਹੂੰ
ਕਿ ਜਿਹੜੀ ਦ- ਦਰਮਿਆਨੀ ਕਿਸਾਨੀ ਲਈ, ਧਨੀ ਕਿਸਾਨੀ ਲਈ ਤੇ ਜਿਹੜੀ ਗਰੀਬ ਕਿਸਾਨੀ ਲਈ ਇਹ ਰੇਟ ਵੱਖਰੇ ਵੱਖਰੇ ਵੀ ਹੋ ਸਕਦੇ ਆ।
ਹੂੰ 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 ਜੀ।
ਜਿਹੜੀ ਦੂਜੀ ਗੱਲ ਆ ਕਿ ਸਰਕਾਰ ਵੱਲੋਂ ਜਿਹੜਾ ਹੈਗਾ ਉਹ ਜਿਹੜੀ ਕਿਸਾਨਾਂ ਵੱਲੋਂ ਵੀ ਇਹ ਲਿਆਂਦੀ ਜਾਂਦੀ ਆ ਕਿ ਬਈ ਮਹਿੰਗਾਈ ਬਹੁਤ ਆ, ਸਾਡੀ ਤਾਂ ਫਸਲ ਦਾ ਨਹੀਂ ਪੂਰਾ ਹੁੰਦਾ। ਪਰ ਜਿਹੜੇ ਲੋਕ ਸਿਰਫ ਆ ਦੋ ਹੱਥਾਂ ਦੀ ਕਿਰਤ ਤੇ ਪਲਦੇ ਆ ਬਈ ਉਹਨਾਂ ਦਾ ਕਿੱਥੋਂ ਪੂਰਾ ਹੁੰਦਾ ਹੋਊਗਾ।
ਸਾਡੇ ਸਮਾਜ ਦੀ ਇੱਕ ਗੱਲ ਆ ਜਿਹੜੀ ਉਹ ਬਹੁਤ ਪੱਕੀ ਤੌਰ ਦੇ ਉੱਤੇ ਹੈਗੀ ਆ ਕਿ ਆਪਾਂ ਛੋਟਾ ਜਿਹਾ ਵੀ ਕਿਸੇ ਦੇ ਉੱਤੇ ਅਹਿਸਾਨ ਕਰ ਦਈਏ ਤਾਂ ਹਮੇਸ਼ਾ ਇਹ ਲੱਗਦਾ ਹੁੰਦਾ ਕਿ ਸਾਡੇ ਅਹਿਸਾਨ ਦਾ ਜਿਹੜਾ ਕੋਈ ਨਾ ਕੋਈ ਬੰਦਾ ਜਿਹੜਾ ਉਹ ਮੁੱਲ ਪਾਵੇ।
ਤੇ ਬਹੁਤ ਥੋੜ੍ਹੇ ਲੋਕ ਆ ਜਿਹੜੇ ਇਹ ਗੱਲ ਨੂੰ ਸਮਝਦੇ ਹੈਗੇ ਆ ਕਿ ਆਖਰ ਦੇ ਉੱਤੇ ਨਿਰਣਾਇਕ ਆ ਜਿਹੜੇ ਲੋਕ ਹੁੰਦੇ ਆ, ਤੇ ਇਸ ਲਈ ਲੋਕਾਂ ਦੇ ਲਈ ਤੁਸੀਂ ਜੋ ਵੀ ਕੁਛ ਕੀਤਾ ਹੁੰਦਾ ਉਸ ਦਾ ਕਦੇ ਵੀ ਕਿਸੇ ਦੇ ਉੱਤੇ ਅਹਿਸਾਨ ਨਹੀਂ ਹੁੰਦਾ। ਆਮ ਤੌਰ ਦੇ ਉੱਤੇ ਜੋ ਮਜ਼ਦੂਰ ਲੀਡਰਸ਼ਿਪ ਆ, ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੈਗਾ ਕਿ ਮਜ਼ਦੂਰ ਲੀਡਰਸ਼ਿਪ ਆ ਜਿਹੜੀ ਚੰਗਾ ਜਥੇਬੰਦੀਆਂ ਨੂੰ ਫੰਡ ਹੁੰਦਾ ਤੇ ਮਜ਼ਦੂਰ ਲੀਡਰਸ਼ਿਪ ਆ ਜਿਹੜੀ ਉਹ ਐਸ਼ਾਂ ਕਰਦੀ ਹੈਗੀ ਆ। ਪਰ ਸਿੱਕੇ ਦਾ ਇਹ ਇੱਕ ਪਹਿਲੂ ਆ। ਅੱਜ ਸਿੱਕੇ ਦਾ ਅਸੀਂ ਦੂਸਰਾ ਪਹਿਲੂ ਆ ਜਿਹੜਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਸਮੁੱਚਾ ਮਜ਼ਦੂਰ ਤਬਕਾ ਜਿਹੜਾ ਉਹ ਝੋਨੇ ਦੇ ਵਾਹਣਾਂ ਦੇ ਵਿੱਚ ਆ ਤੇ ਸਾਰੀ ਦਿਹਾੜੀ ਤੜਕੇ ਤੋਂ ਲੈ ਕੇ ਆਥਣ ਤੀਕ ਆ ਜਿਹੜਾ ਕੋਡਾ ਹੋ ਕੇ ਢੂਈ ਰਾਹੀਂ ਆ ਜਿਹੜੀ ਉਹ ਧੁੱਪ ਜਮ੍ਹਾਂ ਕਰ ਰਿਹਾ ਹੈਗਾ। ਤੇ ਅਜਿਹੇ ਵਿੱਚ ਬਹੁਤ ਸਾਰੇ ਮਜ਼ਦੂਰਾਂ ਦੇ ਆਗੂ ਵੀ ਆ ਜਿਹੜੇ ਉਹ ਝੋਨਾ ਲਗਾ ਰਹੇ ਹੈਗੇ ਆ। ਅੱਜ ਅਜਿਹੇ ਮਜ਼ਦੂਰਾਂ ਦੇ ਆਗੂ ਬਹੁਤ ਸਾਰੀਆਂ ਵੀਡੀਓਜ਼ ਆ ਜਿਹੜੀਆਂ ਇਸ ਪੇਜ ਤੋਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਬਹੁਤ ਸਾਰੇ ਮਾਮਲੇ ਆ ਜਿਹੜੇ ਇਹਨਾਂ ਨੇ ਲੜੇ ਹੈਗੇ ਆ। ਤੇ ਹੁਣ ਅਜੋਕੇ ਸਮੇਂ ਦੇ ਵਿੱਚ ਇਸ ਟਾਈਮ ਆ ਜਿਹੜੇ ਉਹ ਝੋਨਾ ਲਾ ਰਹੇ, ਇਹਨਾਂ ਕੋਲੇ ਪਹੁੰਚੇ ਸੀ ਅਸੀਂ ਤੇ ਸਵਾਗਤ ਕਰਦੇ ਹਾਂ ਬਾਈ ਲਖਵੰਤ ਕਿਰਤੀ ਦਾ, ਜੋ ਕਿ ਪੇਂਡੂ ਮਜ਼ਦੂਰ ਯੂਨੀਅਨ ਤੋਂ ਆਗੂ ਦੀ ਆ ਜਿਹੜੀ ਉਹ ਭੂਮਿਕਾ ਨਿਭਾ ਰਹੇ।
ਧੰਨਵਾਦ ਜੀ, ਧੰਨਵਾਦ ਜੀ ਮੌੜ ਸਾਹਿਬ, ਧੰਨਵਾਦ।
ਅੱਛਾ ਬਾਈ ਜੀ, ਇਹ ਹੈਗਾ ਕਿ ਆਮ ਤੌਰ ਦੇ ਉੱਤੇ ਇਹ ਦੇਖਿਆ ਜਾਂਦਾ ਹੈਗਾ ਕਿ ਲੋਕ ਕਹਿ ਦਿੰਦੇ ਆ ਵੀ ਮਜ਼ਦੂਰਾਂ ਦੇ ਆਗੂ ਆ ਜਿਹੜੇ ਫੰਡ ਬਹੁਤ ਹੋ ਜਾਂਦਾ ਹੈਗਾ ਹਨਾ, ਜਾਂ ਇਹ ਤਾਂ ਐਸ਼ ਕਰਦੇ ਹੈਗੇ।
ਜੀ ਜੀ
ਤੁਸੀਂ ਝੋਨਾ ਲਾ ਰਹੇ ਹੋ, ਵਿੱਚ ਵਿੱਚ ਦੀ ਦਿਹਾੜੀ ਵੀ ਜਾਂਦੇ ਹੋ, ਨਾਲ ਨਾਲ ਜਥੇਬੰਦੀ ਵੀ ਰਨ ਕਰਦੇ ਹੋ, ਕਿਸ ਤਰੀਕੇ ਦੇ ਨਾਲ ਮੈਨੇਜ ਕਰਦੇ ਹੋ?
ਜੀ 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 ਦੇਖੋ, ਇਹ ਸਮਾਜ ਦੇ ਵਿੱਚ ਜਿਹੜੇ ਕੁਛ ਇਹੋ ਜਿਹੇ ਤੱਤ ਨੇ ਜਿਹੜੇ ਕਹਿੰਦੇ ਕਿ ਲੋਕ ਜਿਹੜੇ ਉਹ ਅੱਗੇ ਨਾ ਵਧਣ ਜਾਂ ਇਹਨਾਂ ਲੋਕਾਂ ਦੀ ਸਟਰੈਂਥ ਤਕੜੀ ਨਾ ਹੋਵੇ, ਇਹ ਲੋਕ ਸੰਘਰਸ਼ ਦੇ ਰਾਹ ਨਾ ਪੈਣ ਅਤੇ ਜਿਹੜਾ ਇਹ ਢਾਂਚਾ ਇਹ ਜਿਉਂ ਦਾ ਤਿਉਂ ਹੀ ਬਣਿਆ ਰਹੇ।
ਹੂੰ ਜੀ
ਉਹ ਲੋਕ ਇਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਲਿਆਉਂਦੇ ਆ, ਇਸ ਤਰ੍ਹਾਂ ਦੀਆਂ ਗੱਲਾਂ ਉਹ ਸਮਾਜ ਦੇ ਵਿੱਚ ਪ੍ਰਚਲਿਤ ਕਰਦੇ ਆ ਕਿ ਜਿਹੜੇ ਬਈ ਲੀਡਰ ਹੁੰਦੇ ਆ ਉਹ ਤਾਂ ਵਿਕ ਜਾਂਦੇ ਆ, ਜਿਹੜੇ ਲੀਡਰ ਹੁੰਦੇ ਆ ਬਈ ਉਹਨਾਂ ਨੂੰ ਤਾਂ ਧਰਨਾ ਲਾਉਣ ਦੇ ਪੈਸੇ ਮਿਲਦੇ ਆ ਅਤੇ ਦੂਜੀ ਜਨਤਾ ਉਹ ਜਿਹੜੀ ਮਗਰ ਹਰਲ ਹਰਲ ਕਰਦੀ ਰਹਿੰਦੀ ਆ। ਜਿਹੜੇ ਲੀਡਰ ਆ ਉਹ ਜਿਹੜੇ ਆਮ ਲੋਕਾਂ 'ਤੇ ਕੁੱਟ ਪਵਾ ਦਿੰਦੇ ਆ, ਠੀਕ ਆ, ਆਪ ਨਜ਼ਾਰੇ ਲੈਂਦੇ ਆ। ਇਸ ਤਰ੍ਹਾਂ ਦੀਆਂ ਗੱਲਾਂ ਉਹ ਜਿਹੜੇ ਸ਼ਰਾਰਤੀ ਤੱਤ ਨੇ ਜਿਹੜੇ ਜਿਹੜੇ ਸਮਾਜ ਨੂੰ ਜਿਉਂ ਦਾ ਤਿਉਂ ਬਣਾ ਕੇ ਰੱਖਣਾ ਚਾਹੁੰਦੇ ਆ, ਜਿਹੜੇ ਇਹ ਨਹੀਂ ਚਾਹੁੰਦੇ ਕਿ ਜਿਹੜੇ ਹੇਠਲੇ ਲੋਕ ਆ ਉੱਤੇ ਆਉਣ, ਉਹ ਲੋਕ ਇਹ ਚੀਜ਼ਾਂ ਜਿਹੜੀਆਂ ਉਹ ਪ੍ਰਚਾਰਦੇ ਆ। ਪਰ ਇਹ ਅਸਲ ਸੱਚ ਨਹੀਂ ਆ। ਅਸਲ ਸੱਚ ਇਹ ਆ ਕਿ ਇਹ ਜਿਹੜਾ ਤਬਦੀਲੀ ਦੀ ਲੜਾਈ ਆ ਉਹ ਮਿਹਨਤਕਸ਼ ਲੋਕ ਹੀ ਲੜ ਰਹੇ ਆ ਅਤੇ ਇਹ ਮਿਹਨਤਕਸ਼ ਲੋਕਾਂ ਦੇ ਹਿੱਸੇ ਹੀ ਆਇਆ।
ਜੀ
ਇਹ ਜਿਹੜੇ ਖੇਤਾਂ ਦੇ ਵਿੱਚ, ਫੈਕਟਰੀਆਂ ਦੇ ਵਿੱਚ ਖਪਣ ਵਾਲੇ ਲੋਕ ਆ, ਜਿਹੜੇ ਭੱਠਿਆਂ 'ਤੇ ਮਜ਼ਦੂਰੀ ਕਰਨ ਵਾਲੇ ਮਜ਼ਦੂਰ ਆ, ਇਹ ਇਹ ਲੜਾਈ ਵੀ ਉਹਨਾਂ ਦੇ ਹਿੱਸੇ ਦੀ ਲੜਾਈ ਆ, ਇਹ ਲੜਾਈ ਵੀ ਉਹਨਾਂ ਦੇ ਹਿੱਸੇ ਦਾ ਹੀ ਕੰਮ ਆ।
ਜੀ
ਇਹ ਸਿਰਫ ਉਹ ਲੋਕ ਹੀ ਕਰ ਸਕਦੇ ਆ ਜਿਹੜੇ ਜੀ ਤੋੜ ਕੇ ਮਿਹਨਤ ਕਰਦੇ ਆ, ਮਜ਼ਦੂਰੀ ਕਰਦੇ ਆ, ਅਤੇ ਜਿਹੜੇ ਵਿਹਲੜ ਆ ਉਹਨਾਂ ਦੇ ਹਿੱਸੇ ਦਾ ਕੰਮ ਨਹੀਂ ਹੈ ਇਹ।
ਜੀ ਹੂੰ ਅੱਛਾ ਬਾਈ, ਅਜੋਕੇ ਸਮੇਂ ਦੇ ਵਿੱਚ ਸਾਰੇ ਝੋਨਾ ਲਾ ਰਹੇ ਹੈਗੇ ਆ ਨਾ, ਕਈ ਲੋਕ ਆ ਜਿਹੜੇ ਕਈ ਪਿੰਡਾਂ ਦੇ ਵਿੱਚ ਆ ਮਜ਼ਦੂਰਾਂ ਦੇ ਐਂਟੀ ਆ ਜਿਹੜਾ ਉਹਨਾਂ ਦੇ ਵਿਰੋਧੀ ਆ ਜਿਹੜੇ ਮਤੇ ਪਾਏ ਜਾਂਦੇ ਵੀ ਇੰਨਾ ਹੀ ਰੇਟ ਦੇਣਾ ਹੈਗਾ।
ਜੀ। ਜੀ ਜੀ ਜੀ।
ਕਈ ਜਥੇਬੰਦੀਆਂ ਵੀ, ਕਿਸਾਨ ਜਥੇਬੰਦੀਆਂ ਵੀ ਇਸ ਦੇ ਵਿੱਚ ਸ਼ਾਮਲ ਹੁੰਦੀਆਂ ਹੈਗੀਆਂ, ਕਈ ਕਈ ਜਥੇਬੰਦੀਆਂ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਕੁਛ ਕੁ ਜਥੇਬੰਦੀਆਂ ਮਤੇ ਪਾਉਂਦੀਆਂ ਹੈਗੀਆਂ, ਉਹਨਾਂ ਬਾਰੇ ਕੀ ਸੋਚਦੇ ਹੋ?
ਜੀ ਜੀ ਜੀ। ਦੇਖੋ, ਇਹ ਸਮਾਜ ਦੇ ਵਿੱਚ ਇੱਕ ਲੰਮੇ ਸਮੇਂ ਤੋਂ ਜਿਹੜਾ ਪਾੜਾ ਉਹ ਪਿਆ ਹੋਇਆ ਭਾਰਤ ਦੇ ਵਿੱਚ, ਖਾਸ ਕਰਕੇ ਜਿਹੜਾ ਜਾਤੀ ਪ੍ਰਬੰਧ ਆ।
ਹੂੰ
ਜਾਤੀ ਪ੍ਰਬੰਧ ਨੇ ਮਨੁੱਖਾਂ ਨੂੰ ਕੈਟਾਗਰੀਆਂ ਦੇ ਵਿੱਚ ਵੰਡਿਆ ਹੋਇਆ, ਤੇ ਇਹਦੇ ਨਾਲ ਹੀ ਜਾਤੀ ਪ੍ਰਬੰਧ ਤਾਂ ਸੀਗਾ ਹੀ, ਇਹਦੇ ਨਾਲ ਹੀ ਜਿਹੜਾ ਆਰਥਿਕ ਪਾੜਾ ਹੋਂਦ ਦੇ ਵਿੱਚ ਆਉਣ ਕਾਰਨ ਇਹ ਜਿਹੜਾ ਹੋਰ ਮਜ਼ਬੂਤੀ ਫੜ ਗਿਆ।
ਹੂੰ ਹੂੰ
ਇਹਦੇ ਕਰਕੇ ਹੀ ਤੁਸੀਂ ਦੇਖੋ ਜਿਹੜੀ ਪਿੰਡਾਂ ਦੇ ਵਿੱਚ ਇਹ ਚੱਲਦਾ ਮਤੇ ਪਾਉਣ ਵਾਲਾ, ਠੀਕ ਆ, ਜਿਹੜੇ ਬੰਦੇ ਨੂੰ ਨਹੀਂ ਵੀ ਕੋਈ ਮਤਾ ਪਾਏ ਦਾ ਫਾਇਦਾ ਹੁੰਦਾ, ਉਹ ਵੀ ਬਸ ਸਿਰਫ ਇਸ ਇਸ ਕਰਕੇ ਹੀ ਉਹ ਮਤੇ ਦੇ ਹੱਕ 'ਚ ਖੜ੍ਹ ਜਾਂਦਾ ਵੀ ਇਹ ਸਾਡੇ ਜਿਹੜੀ ਉਹ ਜੱਟ ਬਰਾਦਰੀ ਆ, ਜੱਟ ਭਰਾਵਾਂ ਨੇ ਜਿਹੜਾ ਇਹ ਰਲ ਕੇ ਮਤਾ ਪਾਇਆ, ਇਸ ਕਰਕੇ ਖੜ੍ਹ ਜਾਂਦਾ।
ਹੂੰ ਹੂੰ ਹੂੰ
ਇਸ ਕਰਕੇ ਇਹ ਜਿਹੜਾ ਫੈਕਟਰ ਆ ਜਾਤੀਵਾਦ ਦਾ ਅਤੇ ਆਰਥਿਕ ਪਾੜੇ ਦਾ, ਇਹਦੇ ਵਿੱਚ ਜਿਹੜਾ ਉਹ ਕਾਰਗਰ ਆ, ਉਹ ਇਹਦੇ ਵਿੱਚ ਜਿਹੜਾ ਉਹ ਕਾਰਗਰ ਸਾਬਤ ਹੁੰਦਾ ਹਾਕਮ ਜਮਾਤਾਂ ਦੇ ਲਈ।
ਹੂੰ ਜੀ ਜੀ। ਅੱਛਾ ਬਈ, ਇਹ ਦੱਸਿਓ ਕਿ ਅਜੋਕੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੈਗਾ ਪਿਛਲੇ ਸਮੇਂ ਦੇ ਦੌਰਾਨ ਜਿਹੜਾ ਤਾਪਮਾਨ ਆ ਜਿਹੜਾ ਉਹ ਪੰਜਾਹ ਡਿਗਰੀ ਸੈਲਸੀਅਸ ਦੇ ਨੇੜੇ ਹੋ ਕੇ ਆ ਜਿਹੜਾ ਵਾਪਸ ਮੁੜਿਆ ਹੈਗਾ।
ਜੀ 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 ਜੀ।
ਇਹਨਾਂ ਦਿਨਾਂ ਦੇ ਵਿੱਚ ਹੁੰਮਸ ਬਹੁਤ ਹੁੰਦੀ ਆ, ਗਰਮੀ ਬਹੁਤ ਜ਼ਿਆਦਾ ਵੱਧ ਜਾਂਦੀ ਆ, ਤੜਕੇ ਸਾਢੇ ਪੰਜ ਵਜੇ ਆਉਣਾ ਹੁੰਦਾ, ਸ਼ਾਮ ਨੂੰ ਅੱਠ ਵਜੇ ਹਟਣਾ ਹੁੰਦਾ,
ਜੀ ਜੀ।
ਸਾਰਾ ਪਰਿਵਾਰ ਆ ਜਿਹੜਾ ਲੱਗ ਜਾਂਦਾ ਹੈਗਾ ਝੋਨੇ ਦੇ ਵਿੱਚ।
ਬਿਲਕੁਲ ਬਿਲਕੁਲ।
ਮਿਨੀਮਮ ਕਿੰਨਾ ਕੁ ਰੇਟ ਹੋਣਾ ਚਾਹੀਦਾ ਕਿ ਨਿਮਨ ਕਿਸਾਨੀ ਨੂੰ ਵੀ ਆ ਜਿਹੜਾ ਉਹ ਘਾਟਾ ਨਾ ਪਵੇ, ਕਿਉਂਕਿ ਨਿਮਨ ਕਿਸਾਨੀ ਆ ਜਿਹੜੀ ਬਹੁਤ ਸਾਰੀ ਆ ਜਿਹੜੀ ਉਹ ਮਜ਼ਦੂਰਾਂ ਤੋਂ ਵੀ ਹੇਠਲੇ ਪੱਧਰ ਦਾ ਜੀਵਨ ਜਿਉਂਦੀ ਹੈਗੀ, ਤੇ ਨਾਲ ਹੀ ਆ ਜਿਹੜਾ ਮਜ਼ਦੂਰ ਨੂੰ ਵੀ ਆ ਜਿਹੜਾ ਉਹਦੀ ਬਣਦੀ ਉਜਰਤ ਆ ਜਿਹੜੀ ਮਿਲ ਸਕੇ, ਕਿੰਨਾ ਕੁ ਹੋਣਾ ਚਾਹੀਦਾ ਤੁਹਾਡੇ ਅਨੁਸਾਰ?
ਹੂੰ ਜੀ ਜੀ ਜੀ। ਜੀ। ਦੇਖੋ, ਜਿਹੜੀ ਰੇਟ ਦੀ ਗੱਲ ਆ, ਇਹ ਆ ਕਿ ਇਹ ਦੁਨੀਆ ਦੇ ਵਿੱਚ ਜਿਹੜਾ ਪਾੜਾ ਹੈ ਉਹ ਸਿਰਫ ਇਹ ਨਹੀਂ ਕਿ ਇਕੱਲਾ ਅਮੀਰ ਤੇ ਗਰੀਬ ਦਾ ਪਾੜਾ, ਉਹ ਸਮਾਜ ਆ ਜਿਹੜਾ ਪੌੜੀ ਦਰ ਪੌੜੀ ਜਿਹੜੀ ਉਹ ਉਹਦੀ ਵੰਡ ਆ।
ਹੂੰ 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 ਹੂੰ
ਕਿਸਾਨੀ 'ਚ ਵੀ ਕਈ ਪਰਤਾਂ ਨੇ, ਨਿਮਨ ਕਿਸਾਨੀ ਆ, ਦਰਮਿਆਨੀ ਕਿਸਾਨੀ ਆ, ਧਨੀ ਕਿਸਾਨੀ ਆ, ਠੀਕ ਆ।
ਹੂੰ ਹੂੰ
ਇੱਦਾਂ ਹੀ ਜਿਹੜਾ ਇਹ ਸਮਾਜ ਪਰਤਾਂ ਦੇ ਵਿੱਚ ਉਹ ਵੰਡਿਆ ਹੋਇਆ ਹੈਗਾ। ਪਰ ਤੁਸੀਂ ਦੇਖੋ, ਜਦੋਂ ਪੰਜਾਹ ਡਿਗਰੀ ਸੈਲਸੀਅਸ ਨੂੰ ਤਾਪਮਾਨ ਪਹੁੰਚਿਆ ਸੀ, ਪਹੁੰਚਿਆ ਹੋਇਆ ਗਾ, ਇਹਨਾਂ ਦਿਨਾਂ ਦੇ ਵਿੱਚ ਜਦੋਂ ਸਮਾਜ ਦਾ ਇੱਕ ਤਬਕਾ ਉਹ ਏਸੀਆਂ ਦੀ ਠੰਡੀ ਹਵਾ ਫੱਕ ਰਿਹਾ ਅਤੇ ਇੱਕ ਤਬਕਾ ਖੇਤਾਂ ਦੇ ਵਿੱਚ ਇੰਨੀ ਹੁੰਮਸ ਦੇ ਵਿੱਚ ਆਪਣੇ ਬਾਲ ਬੱਚਿਆਂ ਸਮੇਤ ਉਹ ਸਵੇਰ ਦੇ ਪੰਜ ਵਜੇ ਤੋਂ ਲੱਗ ਕੇ ਰਾਤ ਦੇ ਅੱਠ ਵਜੇ ਤੱਕ ਉਹ ਖੇਤਾਂ ਦੇ ਵਿੱਚ ਖਪਦਾ।
ਹੂੰ ਹੂੰ
ਤਾਂ ਇਸ ਦੇ ਦੌਰਾਨ ਕੀ ਆ ਕਿ ਜਿਹੜੀ ਮਿਹਨਤ ਆ ਉਹ ਤੈਅ ਹੋਣੀ ਚਾਹੀਦੀ ਆ, ਅਤੇ ਇਹ ਵੀ ਇਸ ਤਰ੍ਹਾਂ ਤੈਅ ਹੋਵੇ ਕਿ ਜਿਹਦੇ ਨਾਲ ਸਮਾਜ ਦੇ ਵਿੱਚ ਕੋਈ ਵੱਡਾ ਖੱਲਰ ਉਹ ਜਿਹੜਾ ਨਾ ਪਵੇ। ਕਿਉਂਕਿ ਇਹ ਕੀ ਹੋਣਾ ਚਾਹੀਦਾ ਕਿ ਜਿਹੜੀ ਦ- ਦਰਮਿਆਨੀ ਕਿਸਾਨੀ ਲਈ, ਧਨੀ ਕਿਸਾਨੀ ਲਈ ਅਤੇ ਜਿਹੜੀ ਗਰੀਬ ਕਿਸਾਨੀ ਲਈ, ਇਹ ਰੇਟ ਵੱਖਰੇ ਵੱਖਰੇ ਵੀ ਹੋ ਸਕਦੇ ਆ।
ਹੂੰ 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 ਜੀ।
ਠੀਕ ਹੈ ਜਿਹੜੀ ਦੂਜੀ ਗੱਲ ਆ ਕਿ ਸਰਕਾਰ ਵੱਲੋਂ ਜਿਹੜਾ ਹੈਗਾ ਉਹ ਜਿਹੜੀ ਕਿਸਾਨਾਂ ਵੱਲੋਂ ਵੀ ਇਹ ਲਿਆਂਦੀ ਜਾਂਦੀ ਆ ਕਿ ਬਈ ਮਹਿ- ਮਹਿੰਗਾਈ ਬਹੁਤ ਆ, ਸਾਡੀ ਤਾਂ ਫਸਲ ਦਾ ਨਹੀਂ ਪੂਰਾ ਹੁੰਦਾ।
ਹੂੰ
ਪਰ ਜਿਹੜੇ ਲੋਕ ਸਿਰਫ ਆਹ ਦੋ ਹੱਥਾਂ ਦੀ ਕਿਰਤ 'ਤੇ ਪਲਦੇ ਆ, ਬਈ ਉਹਨਾਂ ਦਾ ਕਿੱਥੋਂ ਪੂਰਾ ਹੁੰਦਾ ਹੋਊਗਾ?
ਹੂੰ
ਠੀਕ ਆ, ਇਹਦੇ ਬਾਰੇ ਸਰਕਾਰ ਨੂੰ ਜਿਹੜਾ ਸੋਚਣਾ ਚਾਹੀਦਾ, ਰੁਜ਼ਗਾਰ ਦੇ ਹੋਰ ਵਸੀਲੇ ਹੀ ਪੈਦਾ ਕਰਨੇ ਚਾਹੀਦੇ ਆ।
ਜੀ। ਅੱਛਾ ਬਈ, ਵੱਡੇ ਪੱਧਰ ਦੇ ਉੱਤੇ ਨਾ ਪਿੰਡਾਂ ਦੇ ਵਿੱਚ ਆਪਾਂ ਦੇਖੀਏ ਤਾਂ
ਜੀ
ਇਸ ਵਾਰ ਆ ਜਿਹੜੀ ਪੈਲੀ ਆ ਜਿਹੜੀ ਅੱਸੀ ਹਜ਼ਾਰ ਨੂੰ ਆ ਜਿਹੜਾ ਏਕੜ ਤਾਂ ਹੋਈ ਪਈ ਹੈ।
ਜੀ
ਅੱਸੀ ਹਜ਼ਾਰ ਉਧਰ ਜ਼ਿਮੀਂਦਾਰ ਨੂੰ ਜ਼ਿਮੀਂਦਾਰ ਤਾਂ ਦੇ ਰਿਹਾ ਹੈਗਾ, ਪਰ ਦੂਜੇ ਪਾਸੇ ਮਜ਼ਦੂਰ ਦਾ ਦੋ ਤਿੰਨ ਸੌ ਰੁਪਈਆ ਵੀ ਵੱਧ ਜੇ ਕਿੱਲੇ ਦਾ, ਉਹ ਔਖਾ ਲੱਗਦਾ ਹੈਗਾ।
ਜੀ ਜੀ ਹਾਂ, ਦੇਖੋ, ਇਹਦੇ ਪਿੱਛੇ ਜਿਹੜਾ ਆਪਾਂ ਜਾਤੀ ਫੈਕਟਰ ਦੀ ਪਹਿਲਾਂ ਗੱਲ ਕੀਤੀ ਆ, ਕਾਸਟਿਜ਼ਮ ਦਾ ਫੈਕਟਰ ਇਹ ਬਹੁਤ ਵੱਡਾ ਇਹਦੇ ਵਿੱਚ ਰੋਲ ਨਿਭਾਉਂਦਾ।
ਕੀ ਕਾਰਨ ਮੰਨਦੇ? ਹੂੰ ਹੂੰ
ਤੁਸੀਂ ਦੇਖੋ ਹੁਣ ਜਦੋਂ ਜਿਹੜੇ ਮਜ਼ਦੂਰ ਜਥੇਬੰਦੀਆਂ ਸਤਾਰਾਂ ਏਕੜ ਵਾਲਾ ਕਾਨੂੰਨ ਲਾਗੂ ਕਰਨ ਦੀ ਗੱਲ ਕਰਦੀਆਂ, ਠੀਕ ਆ, ਉਦੋਂ ਇਹ ਗੱਲ ਪ੍ਰਚਾਰੀ ਜਾਂਦੀ ਆ ਕਿ ਬਈ ਇਹ ਤਾਂ ਜੱਟਾਂ ਦੀਆਂ ਜ਼ਮੀਨਾਂ ਖੋਹਣ ਦੀ ਗੱਲ ਕਰਦੇ ਆ।
ਹੂੰ ਹੂੰ
ਅਤੇ ਜਿਹੜੇ ਜੱਟ ਜ਼ਮੀਨਾਂ ਵੇਚ ਰਹੇ ਆ, ਉਹਨਾਂ ਦੀਆਂ ਜ਼ਮੀਨਾਂ ਖਰੀਦਦਾ ਕੌਣ ਆ?
ਹੂੰ ਹੂੰ
ਗਰੀਬ ਤਾਂ ਉਹਨਾਂ ਦੀਆਂ ਜ਼ਮੀਨਾਂ ਨਹੀਂ ਖਰੀਦਦੇ, ਮਜ਼ਦੂਰ ਉਹਨਾਂ ਦੀਆਂ ਜ਼ਮੀਨਾਂ ਨਹੀਂ ਖਰੀਦਦੇ, ਉਹਨਾਂ ਦੀਆਂ ਜ਼ਮੀਨਾਂ ਵੀ ਜੱਟ ਹੀ ਖਰੀਦ ਰਹੇ ਆ।
ਹੂੰ ਜੀ।
ਗਰੀਬ ਜੱਟ ਦੀ ਜ਼ਮੀਨ ਅਮੀਰ ਜੱਟ ਖਰੀਦ ਰਿਹਾ।
ਹੂੰ
ਤਾਂ ਫਿਰ ਇਹ ਇਹਦਾ ਮਤਲਬ ਇਹ ਆ ਕਿ ਜਿਹੜੀ ਆਹ ਜਾਤੀਵਾਦ ਵਾਲੀ ਗੱਲ ਹੈ, ਇਹ ਸਿਰਫ ਮਜ਼ਦੂਰ ਅਤੇ ਕਿਸਾਨ, ਕਿਸਾਨ ਕਿਹੜਾ ਗਰੀਬ ਕਿਸਾਨ, ਇਹਦਾ ਰਿਲੇਸ਼ਨ ਵਿਗਾੜਨ ਦੇ ਲਈ, ਇਹਦਾ ਰਿਲੇਸ਼ਨ ਵਿਗਾੜਨ ਦੇ ਲਈ ਜਿਹੜਾ ਇਹਨੂੰ ਇਹ ਪੱਤਾ ਸਿੱਟਿਆ ਜਾਂਦਾ ਹੈਗਾ ਸਮਾਜ ਦੇ ਵਿੱਚ।
ਹੂੰ ਜੀ। ਅੱਛਾ ਬਾਈ ਜੀ, ਜਾਤ ਪਾਤ ਸਿਸਟਮ ਆ ਜਿਹੜਾ ਉਹ ਇੱਕੇ ਦਿਨ ਨਹੀਂ ਖਤਮ ਹੋ ਸਕਦਾ ਗਾ, ਕਿਉਂਕਿ ਸਦੀਆਂ ਤੋਂ ਆ ਜਿਹੜਾ ਇਹ ਚੱਲਿਆ ਆ ਰਿਹਾ ਹੈਗਾ ਇਹ ਪਾੜਾ।
ਜੀ ਜੀ ਜੀ
ਫਿਰ ਵੀ ਜੇਕਰ ਇਹਨੂੰ ਕਿਸੇ ਤਰੀਕੇ ਦੇ ਨਾਲ ਘਟਾਇਆ ਜਾਵੇ ਜਾਂ ਖਤਮ ਕਰਨ ਦਾ ਕੋਈ ਰਾਹ।
ਜੀ। ਇਹਦਾ ਤੁਸੀਂ ਦੇਖੋ ਵੀ ਇਹ ਜਿਹੜਾ ਸਦੀਆਂ ਤੋਂ, ਸਾਡੇ ਜਨਮ ਤੋਂ ਵੀ ਹਜ਼ਾਰਾਂ ਸਾਲ ਪਹਿਲਾਂ ਦਾ ਇਹ ਜਾਤੀਵਾਦ ਸਮਾਜ ਦੇ ਵਿੱਚ ਉਹ ਮੌਜੂਦ ਹੈਗਾ।
ਹੂੰ
ਇਹ ਅਸੀਂ ਆਪਾਂ ਵੀ ਮੰਨਦੇ ਹਾਂ ਕਿ ਇਹ ਜਿਹੜਾ ਇੱਕਦਮ ਖਤਮ ਨਹੀਂ ਹੋਣਾ।
ਹੂੰ
ਇਹਨੂੰ ਖਤਮ ਕਰਨ ਦੇ ਲਈ ਕਈ ਪੀੜ੍ਹੀਆਂ ਜਿਹੜੀਆਂ ਉਹ ਖਪਾਉਣੀਆਂ ਪੈਣਗੀਆਂ।
ਹੂੰ
ਤੁਸੀਂ ਦੇਖੋ, ਕੋਈ ਸਮਾਂ ਸੀ ਉਹ ਜਿਹੜਾ ਦਲਿਤਾਂ ਦੇ ਗਲਾਂ ਦੇ ਵਿੱਚ ਕੁੱਜੇ, ਲੱਕਾਂ ਨਾਲ ਝਾੜੂ, ਠੀਕ ਆ, ਜਾਂ ਸਾਂਝੇ ਖੂਹਾਂ ਤੋਂ ਪਾਣੀ ਨਹੀਂ ਸੀ ਭਰਨ ਦਿੱਤਾ ਜਾਂਦਾ, ਹੈ ਨਾ, ਇਹ ਤਰ੍ਹਾਂ ਦੀਆਂ ਕੁਰੀਤੀਆਂ ਸਮਾਜ ਦੇ ਵਿੱਚ ਸੀਗੀਆਂ ਜਾਤੀਵਾਦ ਦੇ ਨਾਂ 'ਤੇ।
ਹੂੰ ਹੂੰ ਹੂੰ
ਪਰ ਅੱਜ ਕਿੱਥੇ ਆ? ਅੱਜ ਲੱਕਾਂ ਨਾਲ ਝਾੜੂ ਨਹੀਂ ਹੈਗੇ, ਅੱਜ ਗਲਾਂ 'ਚ ਕੁੱਜੇ ਨਹੀਂ ਹੈਗੇ।
ਹੂੰ
ਅੱਜ ਅਸੀਂ ਸਾਰਿਆਂ ਦੇ ਬਰਾਬਰ ਦਾ ਉਹ ਕੱਪੜਾ ਲੱਤਾ ਵੀ ਪਾਉਣੇ ਆ, ਵੋਟ ਦਾ ਅਧਿਕਾਰ ਵੀ, ਠੀਕ ਆ। ਪਰ ਇਹਦੇ ਨਾਲ ਇਹ ਆ ਕਿ ਇਹ ਯਕਦਮ ਖਤਮ ਨਹੀਂ ਹੋਣਾ, ਜਿਵੇਂ ਪੀੜ੍ਹੀ ਦਰ ਪੀੜ੍ਹੀ ਪਹਿਲਾਂ ਖਤਮ ਹੋਇਆ। ਸਾਡੇ ਬਹੁਤ ਸਾਰੇ ਸੂਰਬੀਰ ਯੋਧੇ ਲੜੇ ਇਹਦੇ ਖਿਲਾਫ, ਠੀਕ ਆ, ਆਪਦੀਆਂ ਜਾਨਾਂ ਦੀਆਂ ਪਰਵਾਹ ਕੀਤੇ ਬਿਨਾਂ, ਆਪਦੇ ਪਰਿਵਾਰਾਂ ਦੀ ਪਰਵਾਹ ਕੀਤੇ ਬਿਨਾਂ, ਆਪਦੇ ਕਰੀਅਰ ਦੀ ਪਰਵਾਹ ਕੀਤੇ ਬਿਨਾਂ ਉਹ ਲੜੇ ਤੇ ਇਹਨੂੰ ਇੱਥੋਂ ਤੱਕ ਲੈ ਕੇ ਆਏ ਆ। ਪਰ ਹਜੇ ਹੋਰ ਜਿਹੜਾ ਇਹ ਇਹ 'ਤੇ ਲਾ ਮਿਸਾਲ ਕੁਰਬਾਨੀਆਂ ਹੋਣੀਆਂ, ਜਿਹਦੇ ਨਾਲ ਇਹ ਜਾਤੀਵਾਦ ਉਹ ਖਤਮ ਹੋਣਾ। ਪਰ ਜਿਹੜਾ ਖਤਮ ਆ, ਉਹਦਾ ਰਾਹ ਕੀ ਹੋਊਗਾ? ਉਹਦਾ ਰਾਹ ਜਿਹੜੀ ਇੱਥੋਂ ਦਾ ਇਹ ਆਮਦਨ ਦੇ ਸੋਰਸਸ ਆ, ਜਿਹੜੇ ਉਤਪਾਦਨ ਦੇ ਸੋਰਸ ਆ, ਉਹਨਾਂ ਸਾਰਿਆਂ ਦੀ ਬਰਾਬਰ ਵੰਡ ਤੇ ਉਹਦੇ ਨਾਲ ਜਿਹੜਾ ਇਹ ਉਹ ਖਤਮ ਹੋ ਸਕਦੇ ਆ। ਨਹੀਂ ਤਾਂ ਇਹ ਜਿੰਨਾ ਚਿਰ ਪੈਦਾਵਾਰ ਦੇ ਸਾਧਨਾਂ ਦੀ ਵੰਡ ਨਹੀਂ ਹੁੰਦੀ, ਓਨਾ ਸਮਾਂ ਜਾਤੀਵਾਦ ਵੀ ਇਹੀ ਰਹਿਣਾ।
ਜੀ, ਧੰਨਵਾਦ ਬਾਈ।
ਧੰਨਵਾਦ ਜੀ, ਧੰਨਵਾਦ।
ਅੱਛਾ।